ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਇੱਕ ਤੋਕੜ ਗੱਭਣ ਚੈੱਕ ਪਾਸ ਗਾਂ ਤੁਹਾਨੂੰ ਦਿਖਾਉਣੀ ਆ, ਤੇ ਬਾਕੀ ਇਹ ਆ ਵੀ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਤੇ ਦੁੱਧ ਦੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹੋਰ ਠੀਕ ਠਾਕ ਆ?
ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਗੁਰਨਾਮ ਸਿੰਘ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਨੌ ਉਨੱਤੀ ਇਕਹੱਤਰ ਛੇ ਇਕੱਤੀ।
ਠੀਕ ਆ।
ਹਾਂਜੀ।
ਤੇ ਅੱਜ ਇੱਕੋ ਹੀ ਆ ਫਿਰ?
ਅੱਜ ਇੱਕ ਹੀ ਹਰਪ੍ਰੀਤ ਜੀ, ਤੋਕੜ ਗੱਬਣ ਚੈੱਕ ਪਾਸ, ਸੱਤ ਕਿਲੋ ਦੁੱਧ, ਚੌਂ ਮਹੀਨਿਆਂ ਦੀ ਚੈੱਕ ਪਾਸ, ਪਹਿਲੇ ਸੂਏ ਦੀ ਸੂਈ, ਦੂਜੇ ਸੂਏ ਦੀ ਗੱਬਣ।
ਤੋਕੜ ਗੱਭਣ ਚੈੱਕ ਪਾਸ। ਅੱਛਾ ਅੱਛਾ। ਅੱਛਾ, ਚਾਰ ਚਾਰ ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ, ਜਰਸੀ ਪਿਓਰ ਕਾਲੀ, ਚਾਰ ਮਹੀਨੇ ਚੈੱਕ ਪਾਸ ਹੀ ਕਰਾ ਕੇ ਲਏ, ਸਾਡੇ ਇੱਥੇ ਘਰੋਂ ਕੋ ਦੋ ਡੰਗ ਚੋ ਕੇ ਚੈੱਕ ਕਰਾ ਕੇ ਖੜੇ।
ਤੇ ਹੁਣ ਕਿੰਨਾ ਦੁੱਧ?
ਹੁਣ ਸੱਤ ਲੀਟਰ ਇਸ ਟਾਈਮ ਦੁੱਧ ਤਿਆਰ ਇਹਦੇ ਕੋਲ, ਸੱਤ ਕਿਲੋ ਦੁੱਧ ਤਿਆਰ,
ਅੱਛਾ, ਹੁਣ ਸੱਤ ਲੀਟਰ ਹੈਗਾ। ਇਹ ਆ ਵੀ ਹੱਲੇ ਇੰਨੇ ਸਾਰਾ ਸਿਆਲ ਅਜੇ ਦੁੱਧ ਇਹਨੇ ਦੇਈ ਜਾਣਾ ਵਾ, ਤੇ ਗਾਂ ਗਰਮੀਆਂ 'ਚ ਫੇਰ ਸੱਜਰ।
ਸਾਰਾ ਸਿਆਲ, ਸਾਰਾ ਸਿਆਲ। ਹਰਪ੍ਰੀਤ ਸਿੰਘ ਚਾਰ ਮਹੀਨਿਆਂ ਦੀ ਏ ਤੇ ਸਿਆਲ ਦੁੱਧ ਦੇਣਾ, ਤੇ ਗਾਂ ਫੇਰ ਵੀਹ ਦਿਨ ਛੱਡ ਕੇ ਫੇਰ ਮਤਲਬ ਸੂ ਪੈਣਾ ਨੇ।
ਹਾਂਜੀ ਹਾਂਜੀ
ਮਤਲਬ ਜਿਹੜੇ ਘਰ ਜਾਊਗੀ ਲਹਿਰਾਂ ਬਹਿਰਾਂ ਹੀ ਲਾਊਗੀ, ਦੁੱਧ ਦੀ ਕਮੀ ਨਹੀਂ ਆਏਗੀ।
ਹਾਂਜੀ ਹਾਂਜੀ ਠੀਕ ਆ। ਦੁੱਧ ਦਾ ਸਾਰੀ ਜਾਣਾ ਇਹਨੇ ਹਨ, ਚੱਲਦਾ ਹੀ।
ਦੁੱਧ ਦਾ ਚੱਲਦਾ ਜਾਣਾ ਇੱਕ ਸਾਲ ਤੇ ਚਾਰ ਮਹੀਨੇ, ਮਤਲਬ ਇੱਕ ਸਾਲ ਸੂਪੀ ਤੇ ਫੇਰ ਚਾਰ ਮਹੀਨੇ ਆ ਦੁੱਧ ਦੇਣਾ ਨੇ।
ਅੱਛਾ।
ਅੱਛਾ, ਉਹ ਤੇ ਚਾਰ ਅੱਠ ਇੱਕ ਮਹੀਨਾ ਛੱਡਣੀ।
ਹਾਂਜੀ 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 ਠੀਕ ਹੈ, ਚਲੋ ਇਹ ਵੀ ਵਧੀਆ।
ਹਾਂ ਵਧੀਆ।
ਤੇ ਬਾਕੀ ਅਜੇ ਪੈਨ ਇਹੋ ਜਿਹੇ ਦਿਆ ਇਹਨੂੰ।
ਆ ਪੱਠੇ ਇਹੋ ਬੁੱਥੇ ਬਾਥੇ ਪਾਉਂਦੇ ਆ।
ਆਹ ਦੇ ਸਾਡੇ ਪਰਾਲੀ ਨਿਰੀ, ਉਹ ਵੀ ਸਹੀ ਤਰ੍ਹਾਂ ਵਾਲੀ ਨਹੀਂ ਆ ਪੂਰੀ, ਤੇ ਤੂੜੀ ਤੇ ਵੈਸੇ ਚਲੋ ਖਰਾਬ ਹੋ ਗਈ ਹੋਈ ਵੀਰ ਜੀ ਇਹਨਾਂ ਦੀ, ਉਹ ਕਾਲੀ ਸਾਰੀ ਹੋ ਗਈ ਆ।
ਹਾਂਜੀ
ਕਹਿਣ ਦਾ ਭਾਵ ਇਹ ਆ ਵੀ ਜੇ ਕੋਈ ਥੋੜੀ ਸਾਂਭ ਕਰ ਲੂਗਾ ਚੰਗੀ ਤੇ ਹੋ ਸਕਦਾ ਕੋਈ ਕਿਲੋ ਖੰਡ ਵੱਧ ਵੀ ਜਾਵੇ।
ਹਾਂਜੀ ਹਾਂਜੀ ਮਤਲਬ ਹੁਣ ਜਿੱਦਾਂ ਬਰਸਨ ਚੱਲ ਪੈਣੀ ਹਰਪ੍ਰੀਤ, ਫੇਰ ਇਹਨੇ ਦੋ ਕਿਲੋ ਦੁੱਧ ਦਾ ਟਾ ਮਾਰ ਜਾਣਾ, ਕਿਉਂਕਿ ਤੈਨੂੰ ਪਤਾ ਹੁਣ ਬੁੱਥਿਆਂ ਦੇ ਨਾਲ ਦੁੱਧ ਕਿਸੇ ਨੇ ਕੀ ਦੇਣਾ, ਹਰੇ ਚਾਰੇ ਦਾ ਤੇ ਕੋਈ ਹਰ ਕੋਈ ਡੰਗਰ ਸ਼ੌਕੀਨ ਹੁੰਦਾ।
ਹਾਂਜੀ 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 ਹਾਂਜੀ।
ਹੂੰ
ਤੇ ਬਾਕੀ ਹੈਗੀ ਜਿਹੜੀ ਵੈੜ ਆ ਜੇ,
ਵੈੜ ਵੈੜ
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਤੇ ਬਾਕੀ ਕੋਈ ਵੀਰ ਆਪਣੀ ਚੈੱਕ ਪਾਸ ਕਰਵਾ ਕੇ ਖੜੇ ਤੇ ਦੁੱਧ ਦੀ ਆਪਣੀ ਕੋਈ ਚਵਾਈ ਕਰਕੇ ਲੈ ਜੇ। ਬਾਕੀ ਜੇ ਟਾਈਮ ਸਵੇਰੇ ਸਵੇਰ ਦਾ ਵਾ, ਜੇ ਪੂਰੀ ਰੱਜੀ ਰੁੱਜੀ ਵੀ ਨਹੀਂ ਆ। ਅੱਜ ਲੈ ਵੀਰ ਜੀ, ਉਸ ਤਰ੍ਹਾਂ ਥੋੜੀ ਨਿੱਗਰ ਬਹਾਨੇ ਦੀ ਆ। ਲੈ ਜਾ। ਉਸ ਤਰ੍ਹਾਂ ਕੱਦ ਕਾਠ ਵੇਲ ਦੀ ਚੰਗੀ ਆ।
ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਥਣ ਜਿਹੜੇ ਪਿਛਲੇ ਵੀ ਪ੍ਰੋਪਰ ਹੱਥ ਦੀ ਚਵਾਈ ਵਾਲੇ ਆ ਤੇ ਅਗਲੇ ਵੀ ਪ੍ਰੋਪਰ ਹੱਥ ਦੀ ਚਵਾਈ ਵਾਲੇ ਆ। ਤੇ ਉਤਰਾ ਵੀਰ ਜੀ ਥਣ ਥਣ ਬਰੋਬਰ ਸਾਰੇ?
ਚਾਰੇ ਚਾਰੇ, ਕੋਈ ਭੂਰ ਛੱਟਾ ਨਹੀਂ ਹੈ, ਕੋਈ ਥਣ ਦੀ ਵਾਧ ਘਾਟ ਨਹੀਂ, ਸਾਡੀ ਜ਼ਿੰਮੇਵਾਰੀ ਹੋਏਗੀ।
ਅੱਛਾ, ਠੀਕ ਆ।
ਹੂੰ
ਤੇ ਉਤਰਾ ਠੰਡੀ ਧੀਰੀ ਆ?
ਠੰਡੀ ਠੰਡੀ ਠੰਡੀ, ਭਾਵੇਂ ਵੰਗਾ ਪਾਓ ਚਾਹੇ ਨਾ ਪਾਓ, ਉਹ ਆਪਣੀ ਮਰਜ਼ੀ, ਵੰਗਾ ਪਾਓ ਨਾ ਪਾਓ, ਭਾਵੇਂ ਉਦਾਂ ਹੀ ਭਾਵੇਂ ਚਲੋ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ
ਇਹ ਆ ਵੀ ਭਾਵੇਂ ਕੋਈ ਜਿਸ ਤਰ੍ਹਾਂ ਮਰਜ਼ੀ ਘਰ ਵਾਲਾ ਕੋਈ ਲੈ ਜਾਏ, ਕੋਈ ਗੱਲ ਨਹੀਂ ਆ।
ਹਾਂਜੀ ਹਾਂਜੀ ਕੋਈ ਗੱਲ ਨਹੀਂ, ਭਾਵੇਂ ਕੋਈ ਰੱਸੀ ਪਾ ਲੇ ਭਾਵੇਂ ਨਾ ਪਾ ਲੇ, ਹੈ ਠੰਡੀ ਸੀਲ ਹੈ।
ਅੱਛਾ, ਠੀਕ ਆ।
ਹੂੰ ਮੁੱਲ ਹਰਪ੍ਰੀਤ ਸਿੰਘ ਇਹੋ ਜਿਹੀਆਂ ਚਾਲੀ ਚਾਲੀ ਦੀਆਂ ਵੱਛੀਆਂ ਵਿਕਣ ਡੀਆਂ, ਨਵੀਂ ਵੱਛੀ ਆ ਹੈਂ, ਤੇ ਸਾਡਾ ਮੁੱਲ ਤੈਨੂੰ ਪਤਾ ਜਾਇਜ਼ ਹੀ ਹੁੰਦਾ, ਪੈਂਤੀ ਦੀ ਛੱਡ ਦੇਈਏ,
ਤੇ ਮੁੱਲ ਫਿਰ ਇਹਦਾ? ਹਾਂਜੀ ਹਾਂਜੀ ਹਾਂਜੀ। ਨਹੀਂ, ਹੋਰ ਕਰ ਦਈਏ ਮਾਣ ਤਾਨ।
ਚੱਲ ਤੁਸੀਂ ਕਰਾ ਲਓ, ਚੱਲ ਤੀਹ ਦੀ, ਚੱਲ ਜਾਣ ਦੇ ਉਨੱਤੀ ਦੀ, ਉਨੱਤੀ ਹਜ਼ਾਰ ਦੀ ਵੱਛੀ ਦਾਂਗੇ, ਹਰਪ੍ਰੀਤ ਸਿੰਘ ਕੋ ਦਊਗਾ ਨਹੀਂ, ਨਵੀਂ ਵੈੜ।
ਆਪ ਹੀ ਕਰ ਦੋਗੇ? ਹਜ਼ਾਰ ਹੋਰ ਛੱਡ ਦਈਏ, ਉਨੱਤੀ ਹਜ਼ਾਰ। ਠੀਕ ਹੈ, ਠੀਕ ਹੈ। ਤੇ ਬਾਕੀ ਕੋਈ ਚੈੱਕ ਪਾਸ ਕਰਵਾ ਕੇ ਲੈ ਜੇ ਹਨਾ?
ਹਾਂਜੀ, ਸਾਡੇ ਘਰੋਂ ਕੋਈ ਚੈੱਕ ਪਾਸ ਕਰਾ ਖੜਾ, ਅਸੀਂ ਚੈੱਕ ਕਰਾ ਕੇ ਲਿਆਂਦੀ ਆ, ਤੇ ਬਾਕੀ ਕੋਈ ਮੇਰਾ ਵੀਰ ਚੈੱਕ ਕਰਾ ਕੇ ਖੜੇ।
ਅੱਛਾ, ਤੇ ਫਿਰ ਵੀ ਕੋਈ ਕਿੰਨੇ ਕੁ ਦਿਨਾਂ ਦੇ ਵਿੱਚ ਵਿੱਚ ਚੈੱਕ ਕਰਾ ਲੇ?
ਹੁਣ ਹਰਪ੍ਰੀਤ ਸਿੰਘ ਅਸੀਂ ਤੇ ਅੱਜ ਤੀਜੇ ਦਿਨ ਸਾਡੇ ਘਰ ਆਈ ਆ, ਅਸੀਂ ਤਿੰਨ ਦਿਨ ਹੋ ਗਏ ਚੈੱਕ ਕਰਾਈ ਨੂੰ, ਕੋਈ ਹਫ਼ਤਾ ਠਹਿਰ ਕੇ ਵੀ ਕਰਾ ਲੇ।
ਹਾਂਜੀ। ਅੱਛਾ, ਹਫਤੇ ਦੇ ਵਿੱਚ ਹਫਤੇ ਦੇ ਵਿੱਚ ਹਫਤੇ ਦੇ ਵਿੱਚ ਵਿੱਚ ਤੁਹਾਡੀ ਜ਼ਿੰਮੇਵਾਰੀ ਹੋਊਗੀ, ਫਿਰ ਅਗਲੇ ਦੀ ਜ਼ਿੰਮੇਵਾਰੀ।
ਹਾਂ, ਉਹ ਸਾਡੀ ਜ਼ਿੰਮੇਵਾਰੀ ਹੋਗੀ, ਸਾਡੀ ਹਫ਼ਤੇ ਦੇ ਵਿੱਚ ਵਿੱਚ ਕੋਈ ਕਰਾ ਲੇ, ਅਗਲੇ ਦੀ ਜ਼ਿੰਮੇਵਾਰੀ ਹੋਏਗੀ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਇਹ ਪਹਿਲੀ ਗੱਲ ਤਾਂ ਇਹ ਆ ਵੀ ਜਾਂਦੇ ਆ ਗੱਡੀ 'ਚ ਉਤਰਦੇ ਚੈੱਕ ਕਰਾਓ।
ਹਾਂਜੀ ਹਰਪ੍ਰੀਤ ਸਿੰਘ ਸਾਡੇ ਭਾਵੇਂ ਘਰੇ ਕੋਈ ਕਰਾ ਲੇ, ਉਹ ਭਾਵੇਂ ਗੱਡੀ ਉੱਤਰ ਦੇ ਉੱਥੇ ਕਰਾ ਲੇ, ਭਾਵੇਂ ਹਫ਼ਤੇ ਬਾਅਦ ਕਰਾ ਲੇ।
ਹਾਂਜੀ, ਭਾਵੇਂ ਤੁਹਾਡੇ ਘਰੇ ਨਹੀਂ ਕਰਾਉਣੀ ਕਿਸੇ ਨੇ, ਗਈ ਆ ਗੱਡੀ ਤੇ ਜਾਂਦੇ ਚੈੱਕ ਕਰਾਓ ਤੇ ਫਿਰ ਗੱਡੀ ਆਉਣ ਦਿਓ ਹਨਾ।
ਹਾਂਜੀ, ਜਾਂਦੇ ਕਰਾ ਲੇ ਭਾਵੇਂ। ਹਾਂਜੀ,
ਤੇ ਬਾਕੀ ਚਲੋ ਵੀਰ ਆਪਣੀ ਇੱਥੋਂ ਤਸੱਲੀ ਕਰਕੇ ਖੜੇ।
ਇੱਕ ਉਹ
ਤੇ ਇੱਕ ਜੇ ਉਹ ਵੱਛੀ ਵੀ ਆ, ਇਹਦੇ ਬਾਰੇ ਦੱਸ ਦਿਓ।
ਹਰਪ੍ਰੀਤ ਸਿੰਘ ਇਹ ਪਹਿਲੇ ਸੂਏ ਨੇ ਸੂਣਾ, ਮਤਲਬ ਅਜੇ ਟੀਕਾ ਟੂਕਾ ਭਰਾਉਣਾ।
ਅੱਛਾ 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 ਅੱਛਾ, ਉਤਰਾ ਹੀ ਆ।
ਹਾਂਜੀ, ਇਹ ਕੰਜ ਵੱਛੀ ਆ। ਹਾਂ, ਵੇਖਿਓ ਬੋਡੀ ਸਕੈਚਰ ਵੇਖਿਓ,
ਹਾਂਜੀ, ਠੀਕ ਹੈ। ਤੇ ਦੰਦੋਂ ਪਤਾ ਜੇ
ਦੰਦ ਵੇਖੇ ਨਹੀਂ,
ਕਿਸ ਤਰ੍ਹਾਂ ਦੰਦੋਂ?
ਛਿੱਗੀ ਛਿੱਗੀ ਜੀ, ਮੂੰਹ ਛੇ ਦੰਦ।
ਅੱਛਾ, ਠੀਕ ਹੈ, ਠੀਕ ਹੈ।
ਹੂੰ
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਸਿੰਘ ਇਹਦਾ ਦਸ, ਦੋ ਛੋੜ ਕਰ ਦਾਂਗੇ, ਅੱਠ ਦੀ ਦੇ ਦਾਂਗੇ, ਅੱਠ ਹਜ਼ਾਰ ਦੀ ਨਵੀਂ ਮੱਛੀ, ਅੱਠ ਹਜ਼ਾਰ ਦੀ।
ਅੱਛਾ ਅੱਛਾ, ਅੱਠ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ। ਬਾਕੀ ਚਲੋ ਕੋਈ ਵੀਰ ਵੇਖ ਲੈ ਜੇ ਕਿਸੇ ਵੀਰ ਦੇ ਚੱਲਦੀ ਆ ਤੇ ਤੇ ਆਪਣੀ ਤਸੱਲੀ ਕਰਕੇ ਤੇ ਵੇਚ ਚਾ ਕੇ ਖੜੋ। ਤੋਕੜ ਗੱਭਣ ਆਪਣੀ ਚੈੱਕ ਪਾਸ ਕਰਵਾ ਲਓ। ਤੇ ਜੇ ਕਿਸੇ ਵੀਰ ਦੇ ਆ ਵੀ ਚੰਗੀ ਲੱਗਦੀ ਆ ਤੇ ਆ ਵੀ ਕੋਈ ਵੀਰ ਆਪਣੀ ਲੈ ਜੇ।